ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਆਂ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਦੇ, ਜਿੱਥੇ ਪੰਜਾ ਲਗਾ ਕੇ ਜਲ ਪ੍ਰਗਟ ਹੋਇਆ ਸੀ। ਤੇ ਆਜੋ, ਤੁਹਾਨੂੰ ਵਲੌਗ ਦੇ ਨਾਲ ਨਾਲ ਜੁੜੇ ਰਹੋ, ਤੁਹਾਨੂੰ ਨਾਲ ਲੈ ਕੇ ਚੱਲਦੇ ਆਂ। ਤੇ ਰਸਤੇ ਦੇ ਵਿੱਚ ਜਹਾਜ਼ ਵਾਲਾ ਗੁਰਦੁਆਰਾ, ਇੱਕ ਦੋ ਹੋਰ ਗੁਰਦੁਆਰਿਆਂ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ। ਤੇ ਬਾਕੀ ਦਾ ਜੋ ਅਪਡੇਟ ਤੁਹਾਨੂੰ ਰਾਹ 'ਚ ਦਿੰਦੇ ਜਾਂਦੇ ਆ, ਤੇ ਵਲੌਗ ਨਾਲ ਜੁੜੇ ਰਹੋ। ਲਓ ਜੀ, ਇੱਥੋਂ ਆਪਾਂ ਲਵਾਂਗੇ ਗੱਡੀ ਤੇ ਗੱਡੀ ਤੁਹਾਨੂੰ ਦੱਸਦੇ ਆ, ਬੱਸ ਸਸਤੀ ਰਹਿੰਦੀ ਆ ਜਾਂ ਗੱਡੀ ਸਸਤੀ ਰਹਿੰਦੀ ਆ ਜਾਂ ਵੱਡੀ ਬੱਸ ਸਸਤੀ ਰਹਿੰਦੀ ਆ ਜਾਂ ਟੈਕਸੀ ਸਸਤੀ ਰਹਿੰਦੀ ਆ। ਤੇ ਹਾਂ, ਇਹੋ ਜਿਹਾ ਆਪਦਾ ਮੈਨੂੰ ਤੇ ਖਲੋਤਾ
ਗੱਲ ਕਰੀ।
ਆ ਨਹੀਂ ਖਲੋਤਾ ਇੱਧਰ ਜੇ।
ਆਹੋ, ਬਸ।
ਕਿਹੜੀ?
ਮੈਨੂੰ ਕਾਫੀ ਕਹਿਣ ਡਿਆ, ਕੱਲ ਪਤਾ ਲੱਗ ਹੀ ਗਿਆ ਕਿਹੜਾ ਕੱਲ।
ਓ ਵਾਓ। ਲਓ ਜੀ, ਆ ਬੱਸ ਆ ਸਾਡੀ, ਆਪਾਂ ਇਹ ਬੱਸ ਤੇ ਚੱਲੇ ਆ। ਤੇ ਬੱਸ ਦਾ ਸਫ਼ਰ ਤੇ ਉਹ ਆਪਾਂ 2017 ਚ ਆਏ ਹਾਂ ਤੇ ਸੜਕਾਂ ਬਹੁਤ ਟੁੱਟ ਗਈਆਂ ਸੀ। ਤੇ ਅੱਜ ਦਾ ਪ੍ਰੋਸੈਸ ਵੇਖਦੇ ਆ ਕਿ ਅੱਜ ਸੜਕਾਂ ਕਿੱਦਾਂ ਦੀਆਂ ਵਾ। ਤੇ ਗੁਰਦੁਆਰੇ ਦਾ ਸੋਹਣੇ ਦਰਸ਼ਨ ਕਰ ਸਕਦੇ ਜੀ। ਲਓ ਜੀ, ਸਾਡੀ ਬੱਸ ਤਿਆਰ ਵਾ ਨਾਨਕ ਝੀਰੇ ਜਾਣ ਵਾਸਤੇ। ਪੜਦਾ ਥੋੜਾ ਆਪਾਂ ਸਾਈਡ ਤੇ ਕਰ ਲਿਆ। ਗੋਦਾਵਰੀ ਸਾਹਮਣੇ ਦਿਖ ਰਹੀ, ਗੋਦਾਵਰੀ ਨਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਜਹਾਜ਼ ਵਾਲੇ Gurdawara sahib ਵਿਖੇ। ਨੋਟ ਨਿੱਕਰ ਨੋਟ ਘੋੜਿਆਂ ਤੇ ਵੀ।
ਪਹਿਲਾਂ ਮੈਂ ਕਹਿੰਦਾ ਮੱਥਾ ਟੇਕ ਆਈਏ।
ਆ ਬਾਥਰੂਮ ਵੇਖੀ ਕਿੱਥੇ ਆ?
ਬਾਥਰੂਮ
ਉਹ ਪਿੱਛੇ ਹੈਗਾ।
ਆ ਵੇਖੋ, ਬਾਬਿਆਂ ਨੇ ਪਹਿਲਾਂ ਗੁਰਦੁਆਰਾ ਵੇਖਿਆ, ਜਿਹਦੇ ਆਪ ਚੜਨ ਦਿੱਤਾ ਸੀ ਤੇ ਬਾਵੇ ਹੱਥ ਲਾ ਲੂ ਕੇ ਵੇਲੇ ਚੜਿਆ ਨਹੀਂ ਜਾਂਦਾ ਉੱਤੇ, ਭਰਾ ਵਧੀਆ ਵਾ।
ਲਓ ਜੀ ਵਾਹਿਗੁਰੂ ਜੀ, ਆਪਾਂ ਜਹਾਜ਼ ਵਾਲੇ ਗੁਰਦੁਆਰੇ ਪਹੁੰਚ ਚੁੱਕੇ ਹਾਂ। ਇਹ ਗੁਰਦੁਆਰਾ ਸ੍ਰੀ ਹਜ਼ੂਰ ਸਾਹਿਬ ਤੋਂ 1 ਘੰਟੇ ਦੀ ਦੂਰੀ ਤੇ ਤੇ ਗੁਰਦੁਆਰਾ ਯਾਦਗਾਰੀ ਸਾਹਿਬ ਸਾਹਿਬਜ਼ਾਦੇ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਤੇ ਇਹਦੇ ਵਿੱਚ ਵੇਖ ਸਕਦੇ ਹੋ ਤੁਸੀਂ ਕਿੱਡੇ ਸੋਹਣੇ ਬਣਾ ਕੇ ਲਾਏ ਉੱਤੇ ਚੜ੍ਹਨ ਨੂੰ, ਫੋਟੋਆਂ ਖਿਚਾਉਣ ਵਾਸਤੇ ਕਿੱਡਾ ਸੋਹਣਾ ਪ੍ਰਬੰਧ ਕੀਤਾ ਆ। ਉਹ ਵੇਖੋ ਕਿੱਥੇ ਉੜਕਣ ਡਿਆ ਚੜ੍ਹ ਕੇ, ਨਾ ਰੋਟੀ ਦੀ, ਨਾ ਚਾਹ ਦੀ, ਨਾ ਪਾਣੀ ਦੀ। ਕਿਉਂ? ਚਲੋ ਤੋਰੋ ਗਾਂਹ ਨੂੰ ਥੋੜਾ ਜਿਹਾ, ਆਉਣ ਦੋ ਆਉਣ ਦੋ। ਉਰੇ ਆ ਛੇਤੀ ਥੱਲੇ ਆ, ਮੇਰੀ ਵੀ ਖਿੱਚ ਇੱਕ। ਉਰੇ ਆ ਥੱਲੇ, ਭੱਜ ਗਿਆ, ਮੇਰੀ ਵੀ ਖਿੱਚ ਦੇ ਇੱਕ। ਆ ਜਾਓ ਆ ਜਾਓ ਆ ਜਾਓ ਆ ਜਾਓ। ਆਪਾਂ ਜੀ ਘੋੜੇ ਤੇ ਚੜ੍ਹ ਕੇ ਖਿਚਾਉਣੇ ਆ। ਕੋ ਮੋਰ ਵੀ ਕਿੱਡਾ ਸੋਹਣਾ ਬਣਿਆ, ਮੋਰ ਤੇ ਬੱਚੇ ਬਹਿ ਜਾਂਦੇ ਆ ਤੇ ਸ਼ੇਰ ਤੇ ਬਹਿ ਸਕਦੇ ਆ, ਊਠ ਤੇ ਬਹਿ ਸਕਦੇ ਆ, ਘੋੜੇ ਤੇ ਬਹਿ ਸਕਦੇ ਆ। ਓਏ ਚੱਲੋ ਸੇਵਕਾ ਪਿੱਛੇ, ਇੱਥੇ ਕੰਮ ਖਤਰੇ ਵਾਲਾ ਹੀ।
ਪਿੱਛੇ ਵੀ ਨਹੀਂ ਹੋਇਆ ਯਾਰ।
ਚੱਲ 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 ਸੇਵਕਾ ਛੇਤੀ ਪਿੱਛੇ ਹੋ, ਛੇਤੀ ਪਿੱਛੇ ਹੋ ਗਾਂਹ ਯਾਰ। ਕਰਨ ਡਿਆ ਵਾ ਪਹਿਲਾਂ ਬੰਦਾ ਪੰਗਾ ਉਹਨਾਂ ਕੁ ਲਵੇ, ਨਹੀਂ ਕੁਛ ਹੁੰਦਾ। ਚੜ੍ਹਦੇ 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 ਅੰਸ਼ ਤੋਂ ਜ਼ਿਆਦੇ ਪੰਗੇ ਲੈਣਾ ਕੁਛ। ਲਓ ਜੀ ਆ ਚੁੱਕਿਆ ਜੰਗਲ ਏਰੀਆ, 50 ਕਿਲੋਮੀਟਰ ਰਹਿ ਗਿਆ। ਲਓ ਜੀ ਵਾਹਿਗੁਰੂ ਜੀ, ਇੱਕ ਹੋਰ Gurdawara sahib ਰਾਹ 'ਚ ਆਇਆ। ਕਿੱਡਾ ਸੋਹਣਾ ਗੁਰਦੁਆਰਾ।
ਵਾਹਿਗੁਰੂ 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 ਵਾਹਿਗੁਰੂ। ਪੈਰ ਨਹੀਂ ਧੋ ਗਏ ਯਾਰ ਆਪਾਂ। ਹੈਂ?
ਹੂੰ।
ਪੈਰ ਨਹੀਂ ਧੋ ਗਏ,
ਕੀ?
ਪੈਰ ਨਹੀਂ ਧੋ ਗਏ। ਹੋਰ
ਆ ਝੋਲੀ ਪੈਰ।
ਆ ਨਿਸ਼ਾਨ ਸਾਹਿਬ। ਵਾਹਿਗੁਰੂ। ਲਓ ਜੀ, ਕੀਰਤਨ ਦਾ ਆਨੰਦ ਲਓ ਤੁਸੀਂ। ਮਾਤਾ ਭਾਗ ਕੌਰ ਜੀ।
ਅੰਨ ਪਾਣੀ ਪਾਵੇ, ਅੰਨ ਪਾਣੀ ਪਾਵੇ, ਅੰਨ ਪਾਣੀ।
ਬਹੁਤ ਸੋਹਣਾ ਗੁਰਦੁਆਰਾ ਬਣਿਆ ਹੈ।
ਮਾਤਾ ਭਾਗ ਕੌਰ ਜੀ ਦੀ ਯਾਦ ਵਿੱਚ ਇਹ Gurdawara sahib ਬਣਿਆ ਹੈ ਜੀ। ਸੰਗਤਾਂ ਪ੍ਰਤੀ ਬੇਨਤੀ ਹੈ, ਆਪਣੀ ਕਿਰਤ ਕਮਾਈਆਂ ਵਿੱਚੋਂ ਕੁਝ ਹਿੱਸਾ ਗੁਰੂ ਦਾ ਦਸਵੰਧ ਜਾਣ ਕੇ ਗੁਰੂ ਘਰ ਦੀ ਸੇਵਾਵਾਂ ਕਰਕੇ। ਜੀ ਕੀ ਫਤਿਹ।
ਲਓ ਜੀ, ਆਪਾਂ ਇੱਕ ਹੋਰ ਗੁਰਦੁਆਰੇ ਪਹੁੰਚ ਗਏ ਹਾਂ ਤੇ ਇਹ ਤੋਂ ਅਗਲਾ ਗੁਰਦੁਆਰਾ ਨਾਨਕਸਰ ਸਾਹਿਬ ਹੀ ਆ, ਉਹ ਨਾਨਕ ਝੀਰਾ ਹੀ ਆ। ਤੇ ਹੁਣ ਆਪਾਂ ਆ ਗਏ ਇੱਕ ਹੋਰ ਗੁਰਦੁਆਰੇ, ਗੁਰਦੁਆਰਾ ਭਾਈ ਸਾਹਿਬ ਸਿੰਘ ਜੀ, ਪੰਜ ਪਿਆਰਿਆਂ ਵਾਲਾ, ਉਹ ਨਿਸ਼ਾਨ ਸਾਹਿਬ। ਬੱਸ ਖਲੋਤੀ ਆ। ਇੱਥੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਹੋਇਆ ਸੀ।
ਲੋ
ਤੇ ਗਾਇਸ ਆਪਾਂ ਆ ਗਏ ਹੁਣ ਨਾਨਕ ਝੀਰਾ ਸਾਹਿਬ।
ਝੀਰਾ ਸਾਹਿਬ ਗੁਰਦੁਆਰੇ ਤੇ ਇਹਦੇ ਤਾਂ ਕਰਾਉਣੇ ਤੁਹਾਨੂੰ ਦਰਸ਼ਨ ਮੇਲੇ। ਤੇ ਉਹ ਜਹਾਜ਼ ਲੰਘਣ ਡੇ ਲੱਗਦੀ। ਵੇ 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 ਚੱਲ ਚੱਲ
ਓਏ ਸਾਹਿਬ
ਜਹਾਜ਼ ਓਏ ਕਿੱਧਰ ਆ ਓਏ ਇੱਧਰ ਸਾਡਾ ਪਾਇਆ ਲੜਾਈ ਲੱਗ ਗਈ। ਇੱਕ ਇੱਧਰ ਹੀ
ਉਹ ਟੇਢਾ ਹੋ ਗਿਆ। ਓ
ਕਿਆ ਹੋ ਜਾਂਦਾ ਇੱਕ ਹੋਰ
ਓਏ ਗੋਲ
ਇੱਕ ਹੋਰ
ਤੇ
ਆਓ ਵੇ ਉੱਧਰ ਦੀ ਕਿੱਥੇ ਲੰਘਣ ਡਿਆ ਆਓ ਲਿਆ ਆਓ ਵੇ ਥੱਲੇ ਉਹਦੀ
ਬਣਾ ਬਣਾ ਤੂੰ ਬਣਾ।
ਚੱਲ ਅਸੀਂ
ਉਧਰ ਆ 6-7 ਲੰਘ ਗਈ। ਉਹ ਰੰਗ ਛੱਡੇ ਹੀ ਇੰਨੇ ਇੰਨੇ ਟ੍ਰੇਨਿੰਗ ਸੈਂਟਰ ਆ।
ਟ੍ਰੇਨਿੰਗ ਸੈਂਟਰ ਹੈ।
ਉਹੀ ਗੱਲ ਆ ਫਿਰ। ਅਸੀਂ ਤੇ ਆਖਿਆ ਪਾਕਿਸਤਾਨ ਵੱਲੋਂ ਆ ਗਏ
ਇਹ ਇੰਡੀਆ ਕਿੱਦਾਂ ਲੰਘੇ
ਟ੍ਰੇਨਿੰਗ ਸੈਂਟਰ
ਕਿਤੇ।
ਹੈ?
ਫਾਈਟਰ ਪਲੇਨ ਟ੍ਰੇਨਿੰਗ ਸੈਂਟਰ। ਮੈਂ ਸਿੱਖਦਾ ਰਿਹਾ ਪਹਿਲਾਂ ਇੱਥੇ।
ਆਹੋ ਤੇ
ਬਾਬਾ ਵੇ ਖਰਚਾ ਬੜਾ ਲੱਗਦਾ ਈ, 80 ਲੱਖ ਰੁਪਇਆ ਲੱਗਦਾ ਈ ਜਹਾਜ਼ ਚਲਾਉਣ ਦਾ ਇੱਕ।
ਇਹਦਾ ਲੈ ਤੇ ਲੱਖ ਦਾ ਤੇਲ ਐਵੇਂ ਖਾ ਜਾਂਦਾ ਨਾ।
ਜਹਾਜ਼ ਦੀ ਆ।
ਫੇਰ ਆ ਗਿਆ।
ਇੱਕਦਮ ਹੀ ਆਏ ਆ। ਕਿੰਨੀ ਆਵਾਜ਼।
ਬੜੇ ਨੰਗੇ 6-7 ਨੰਗੇ ਆ।
ਆਹੋ, ਦੂਜੇ ਪਲੇਨਾਂ ਤੇ ਜ਼ਿਆਦਾ ਆਵਾਜ਼ ਸੀ। ਕਿੰਨੀ ਪੌੜੀ
ਰੰਗ ਜਿਹਾ ਵੀ ਛੱਡਦੇ ਮਗਰ।
ਸੰਤਰੀ ਚਿੱਟਾ।
ਸਰੋਵਰ ਆ ਵੇਖ ਸਕਦੇ ਨੇ ਸਰੋਵਰ ਸਾਹਿਬ।
ਪਾਪਾ ਉੱਤੇ ਉਹ ਘਰ ਵੇ, ਉਹ ਜਿਹੜਾ ਉੱਥੇ ਘਰ ਵੇਖ ਦੱਸ ਕੀ ਚੇਤਾ ਆਉਣ ਡਿਆ।
ਮਾਮਾ ਮਾਸਾ ਡੂੰਘਾ ਸਰੋਵਰ ਨਹੀਂ
ਇਹੋ ਜਿਹਾ ਘਰ ਕੋਈ ਵੇਖਿਆ ਵਾ ਪਰ ਗੇਮ 'ਚ।
ਹੁੰਦਾ ਨੇ ਮਾਸਾ ਦਾ।
ਅੱਛਾ ਮੇਰੀ ਥੋੜੀ ਇੱਕ ਇਸ ਤਰ੍ਹਾਂ ਵੀਡੀਓ ਬਣ। ਸਰੋਵਰ ਦਿਖਾ ਦੇ। ਲਓ ਜੀ ਸਰੋਵਰ ਆ। ਫੇਰ ਜਹਾਜ਼ ਆਉਣ ਲੱਗਾ ਜੇ। ਫੇਰ ਆ ਗਏ ਜੇ। ਆ ਗਿਆ ਜੀ।
ਆ
ਆਓ ਜਾਂਦਾ ਜੀ, ਆਓ ਜਾਂਦਾ ਆਓ ਵੇ।
ਆ ਜਾਰੀ ਥੱਲੇ ਲੰਘਿਆ
ਹੋਰ ਆਉਣਗੇ ਮਗਰੇ, ਫਿਰ ਗੇੜਾ ਕੱਢ ਕੇ ਆਉਂਦੇ ਹੋਣਗੇ। ਹਾਂ ਓਏ ਉਧਰ ਆਓ, ਖਜੂਰਾਂ ਲੱਗੀਆਂ ਕਿੰਨੀਆਂ।
ਓਏ
ਚੱਲਣ ਚ ਚੱਲੀਏ, ਇਸ਼ਨਾਨ ਕਰਨਾ ਆ।
ਆਇਓ ਓਏ ਆ ਜਾਓ, ਖਜੂਰਾਂ ਵੇਹਨੇ ਆ।
ਓਏ ਇਸ਼ਨਾਨ ਕਰਨਾ, ਬਾਅਦੋਂ ਕਰਨ ਨਹੀਂ ਦੇਣਾ।
ਭਰਾਵਾ ਕਰ ਲਾਂਗੇ।
ਕਿਉਂ ਬਾਅਦ ਚ ਜਿੰਦਰਾ ਵੱਜ ਜਾਣਾ। ਵੇ ਉਹ ਖਜੂਰਾਂ ਲੱਗੀਆਂ।
ਹੋਰ
ਖਜੂਰਾਂ ਕੀ ਆ?
ਅੰਬ,
ਅੰਬ ਮਾਮਾ ਕਿਹੜੇ ਤੇਰੇ ਹੋ ਗਏ?
ਟਮਾਟਰ
ਉਹਨੂੰ ਲਾਲ ਲੱਗੇ ਆ, ਉਹ ਥੱਲੇ ਡਿੱਗਿਆ ਇੱਕ ਵੇਨੇ ਕੀ ਆ, ਉਹਨੂੰ ਲਾਲ ਲੱਗੇ ਆ।
ਖਾ ਕੇ ਵੇਖ।
ਕੀ ਚੀਜ਼ ਵਾ? ਖੋਲ ਕੇ ਵੇਖਾਂ, ਫੁੱਲ ਜਿਹਾ ਲੱਗਦਾ। ਖਾ ਕੇ ਵੇਖਾਂ, ਮਗਰਲੇ ਬੰਨੇ ਲੂਚੇ ਜੇ ਕਿ ਨਹੀਂ ਆ? ਮਿੱਠਾ ਆ ਸਾਹਿਬ, ਖਾ ਕੇ ਵੇਖ, ਬੜਾ ਸਵਾਦ ਈ। ਲੈ ਨਾ ਖਾ ਭਰਾ,
ਪਾਪਾ ਨੇ ਡੱਕੀਆਂ ਹੀ ਵੜ ਦੇਣੀ।
ਸਿੱਟ ਦੇ ਵਾਲਾ ਸਿਰ ਚ।
ਖੱਟੇ ਕਲਰ ਦਾ ਖਰਾਬ ਹੁੰਦਾ ਉਹ।
ਹੈਂ,
ਮੈਨੂੰ ਤਾਂ ਲੀਚੀਆਂ ਲੱਗੀਆਂ।
ਕਿੱਡੀ ਸਪਾਰਕ ਕਿੱਡੀ ਸੋਹਣੀ ਨਾ। ਇਹਦੇ ਵਿਊ ਪਹਾੜਾਂ 'ਚ ਕਿੱਡਾ ਵਧੀਆ ਆਉਂਦਾ ਹਨਾ, ਵਿਊ ਕਿੱਡਾ ਵਧੀਆ ਆਉਂਦਾ ਫੋਟੋ।
ਕਿਹਦਾ?
ਜਿੱਦਾਂ ਉਹ ਹੁੰਦੀਆਂ ਨੀ ਦੂਜੀਆਂ ਫੋਟੋਆਂ ਆਪਣੀਆਂ ਜਿਹੜੀਆਂ ਸਿੰਦਰੀਆਂ ਵੇਖਦੇ ਹੁੰਦੇ ਆਪਾਂ, ਘਰਾਂ ਸਿੰਦਰੀਆਂ ਬਣੀਆਂ ਹੁੰਦੀਆਂ ਵਾ, ਉੱਥੋਂ ਵਰਗੀਆਂ ਆਉਂਦੀ ਵੀਡੀਓ ਵੇਖ। ਕਿੱਡੀ ਸੋਹਣੀ ਆ।
ਆਈਫੋਨ
ਨਹੀਂ, ਵਾਤਾਵਰਨ ਜ਼ਿਆਦਾ ਸਾਫ਼ ਆ ਅੰਸ਼, ਆਈਫੋਨ ਦੀ ਗੱਲ ਨਹੀਂ ਆ।
ਇੱਕ ਲਾਈ ਉਹ ਪਾਪਾ, ਇੱਕ ਨਾ ਮੈਂ ਹਿਸਾਬ ਲਾਇਆ, ਪੋਲਿਊਸ਼ਨ ਘੱਟ ਤੇ ਜ਼ਿਆਦਾ ਦੂਰ ਤੱਕ ਦੀਂਦਾ ਵਾ।
ਉਹ ਆਹੋ, ਉਹ ਤੇ ਗੱਲ ਵਾ, ਵਾਤਾਵਰਨ ਜ਼ਿਆਦਾ ਸਾਫ਼ ਆ। ਮੀਂਹ ਜ਼ਿਆਦਾ ਪੈਂਦਾ ਹੋਊਗਾ, ਮੀਂਹ ਕਿ ਘੱਟ ਪੈਂਦਾ ਹੋਊਗਾ ਇਹਨਾਂ ਦਿਨਾਂ 'ਚ। ਪਹਿਲਾਂ ਆਪਣੇ ਕਿੰਨੀ ਗਰਮੀ ਆ, ਪੱਥਰ ਹੀ ਉਹ ਸਾਰਾ ਵੱਢ ਵੱਢ ਲਾਇਆ। ਆਓ ਚੱਲੀਏ, ਆ ਜਾਓ, ਬਾਬੇ ਦੇ ਕਰਾਈਏ ਦਰਸ਼ਨ ਮੇਲੇ।
ਗੱਲ ਮੰਨ
ਸਾਫ਼ ਸਫਾਈ ਚੱਲ ਰਹੀ ਹੈ ਸਰੋਵਰ ਦੀ, ਤੇ ਉਹ ਗੱਲ ਹੀ ਹੋਈ ਆ। ਆ ਛੇਤੀ ਪੰਜ ਹੈਂ ਗਾੜੀ ਪੌੜੀਆਂ ਤੇ ਵੇਖ ਲੈਂਦੇ। ਆ ਗਏ ਬਾਬਾ ਦਾ ਡੰਡਾ ਆ ਗਿਆ ਹੀ ਲੈ ਕੇ। ਹਾਏ, ਐਵੇਂ ਵਾਜੇ ਮਰੀ ਨੀ, ਗਾੜੀ ਪੌੜੀਆਂ ਤੇ ਨਹੀਂ ਆ
ਹੋਰ ਗਾੜੀ ਨਾ ਜਾ ਕੇ।
ਭਰਾਵਾ, ਗਾੜੀ ਕੁਛ ਨੀ ਹੈਗਾ ਉਧਰ ਦੇ ਆ ਝਰਨੇ, ਖਤਰੋਂ ਕੇ ਖਿਲਾੜੀ।
ਇਹ ਵੇ ਅੱਗੇ
ਇਹ ਤੂੰ ਜ਼ਿਆਦਾ ਖਾ।
ਇਹ ਵੀਡੀਓ ਬਣਾਈ ਪਾਪਾ ਨੇ।
ਵੀਡੀਓ ਤੇ ਪਾਪਾ ਬਣਾ ਦੂਗਾ, ਪਰ
ਕਿ ਪਾਪਾ ਦੀ ਕੌਣ ਬਣਾਊਗਾ?
ਫੇਰ ਗ੍ਰਿਲਸ ਦਾ ਛੋਟਾ ਭਰਾ
ਬੀਅਰ ਗ੍ਰਿਲਸ। ਉਹ ਇੱਥੇ ਨੇ ਪਹਾੜਾਂ 'ਚ ਆਏ ਸੀ ਨਾ, ਓਏ ਇੱਥੇ ਨੇ ਪਹਾੜਾਂ 'ਚ ਮੋਦੀ ਨਾਲ ਆਇਆ ਸੀ ਨਾ ਬੇਅਰ ਗ੍ਰਿਲ।
ਮੋਦੀ ਦਾ ਯਾਰ ਹੈ, ਮੋਦੀ ਦਾ ਯਾਰ।
ਹੈਂ ਮੋਢੀ ਨਹੀਂ, ਉਹ ਜਿਹੜਾ ਯਾਰ ਕੱਟਦਾ ਵਾ। ਏਦਾਂ ਨੂੰ ਹੋ ਜਾ ਯਾਰ, ਪਰ ਇਹਨੂੰ ਕੀ ਕਰਦਾ ਹਲਕਾ।
ਤੇ ਸਨੇਕ ਆਈਲੈਂਡ 'ਚ ਗਿਆ ਸੀ।
ਸਨੇਕ ਆਈਲੈਂਡ 'ਚ ਨਹੀਂ, ਉਹ ਤਾਂ ਗਿਆ ਸੀ ਜਦੋਂ ਆਪਣੇ ਇੱਧਰ ਆਇਆ ਸੀ। ਆ ਪਾਜਾ ਪੰਜ ਇਸ਼ਨਾਨਾ ਕਰੀਏ ਮਿੰਟੋ ਮਿੰਟ, ਇਹ ਨਹਾਉਣਾ ਪੈਣਾ, ਇਹ ਇਸ਼ਨਾਨ ਕਰਨਾ ਪੈਣਾ।
ਮੈਂ ਫਿਰ ਤੇ ਇੱਧਰ ਨਹੀਂ ਗਿਆ ਕਰਨਾਟਕਾ।
ਕਰਨਾਟਕਾ ਤੇ ਆ, ਕਰਨਾਟਕਾ 'ਚ ਹੀ ਆ। ਆ ਕਿੱਥੇ ਆ?
ਆਹੋ, ਮੈਂ ਪੰਜਾਬ ਹੀ ਸਮਝੀ ਫਿਰਦਾ।
ਲਓ ਜੀ, ਸਾਡੇ ਵੀ ਪੰਜ ਇਸ਼ਨਾਨੇ ਕਰਾ ਦਈਏ ਜਾਂਦੇ।
ਬੜੀ ਛੇਤੀ ਆਏ, ਇੰਨੀ ਛੇਤੀ ਕਿੰਨੀ ਆ
ਚੱਲ ਆ ਪੰਜ ਇਸ਼ਨਾਨੇ ਕਰੀਏ ਆ। ਸਾਡੀ ਜਲ ਪਰੀ ਮਗਰਮੱਛ ਸਰੋਵਰ ਚ ਲਾਉਣ ਡਿਆ ਡੁਬਕੀਆਂ। ਆ ਜਾ ਅੱਛਾ। ਲਓ ਜੀ, ਆਪਾਂ ਨਾਨਕ ਝੀਰੇ ਪਹੁੰਚ ਚੁੱਕੇ ਆ। ਆ ਹੈਗਾ ਜੀ ਕੜਾਹ ਪ੍ਰਸ਼ਾਦ ਕਾਊਂਟਰ। ਇਸ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਉਂਦੇ ਆ ਜੀ ਦਰਬਾਰ ਸਾਹਿਬ ਦਾ ਵਿਊ। ਤੇ ਆਜੋ ਦਰਬਾਰ ਸਾਹਿਬ ਵਿੱਚ ਤੁਹਾਡੀ ਵੀ ਹਾਜ਼ਰੀ ਲਵਾਉਣੇ ਆ ਨਾਲ ਨਾਲ। ਓਏ ਅੰਸ਼, ਇਹ ਕੰਚ ਸਾਡਾ ਬੜਾ ਬੱਠਾ, ਉੱਥੇ ਜਾਮ ਹੋ ਜਾਂਦਾ ਵਾ। ਆਓ ਚੱਲੀਏ ਮੱਥਾ ਟੇਕੀਏ। ਜਾ ਲੈ ਆ।
ਦੇਖ ਲਾ।
ਪਿਆ ਲੱਗੇ
ਆ ਜੀ ਪ੍ਰਸ਼ਾਦ ਕਾਊਂਟਰ। ਓਏ ਆਵੇ ਭਰਾਵਾ ਗਾੜੀ,
ਅੰਨਾ
ਪੈਸੇ ਫੜਾ ਦੇ।
ਫੜਾ।
ਲੈ
ਉਹਨੂੰ
ਮੈਂ ਵਿੱਚ ਮਾਰਾਂ ਹੱਥ ਆਪਣੇ।
ਆਹੋ ਹੱਥ ਮਾਰ ਦੇ, ਕੋਈ ਨੀ ਫੜਾ ਦੇ।
ਮਾਸੀ ਨੂੰ ਫੜਾ।
ਲਓ ਜੀ, ਕਰਮਾਂ ਭਾਗਾਂ ਵਾਲਿਓ ਕਰ ਲਓ ਦਰਸ਼ਨ। ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਛੇਤੀ ਤੋਂ ਛੇਤੀ ਕਰ ਦਿਓ ਦਰਬਾਰ ਸਾਹਿਬ ਦੇ ਅੰਦਰ ਪਹੁੰਚਣ ਤੋਂ ਪਹਿਲਾਂ।
ਬਾਬਾ ਸਾਹਿਬ, ਬਾਬੇ ਨੇ ਉੱਥੇ ਪਾਣੀ ਕਿਉਂ ਨਹੀਂ ਪਾਇਆ ਪੈਰ ਧੋਣ ਲਈ?
ਹਾਂ ਹਾਂ,
ਬਾਬੇ ਨੂੰ ਪਤਾ ਇਸ਼ਨਾਨ ਕਰਕੇ ਆਉਂਦਾ ਵਾ ਤੇ ਪਾਣੀ ਪਾਉਣ ਦੀ ਲੋੜ ਹੀ ਕੀ ਆ? ਲੈ
ਕਰਦੇ ਕਰਦੇ ਰਿਕਾਰਡਿੰਗ ਆਨ।
ਪ੍ਰਸ਼ਾਦ ਕਿੱਥੇ ਦੇਣਾ?
ਹੈਂ, ਉੱਥੇ ਅੰਦਰ ਹੀ ਲਾ ਕੇ ਮਗਰ ਬਹਿਣਾ ਹੀ ਚੰਗਾ।
ਸਟਾਪ ਦੀ ਸਟਾਪ ਆਪੇ ਰੱਖੀ।
ਹੋ ਗਈ ਸੇ।
ਲਓ ਜੀ ਵਾਹਿਗੁਰੂ, ਆਪਾਂ ਤੁਹਾਨੂੰ ਉਹ ਜਗ੍ਹਾ, ਪਵਿੱਤਰ ਜਗ੍ਹਾ ਦਿਖਾਉਣ ਲੱਗੇ ਹਾਂ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੰਜਾ ਲਗਾ ਕੇ ਜਲ ਕੱਢਿਆ। ਇੱਥੇ ਸਾਇੰਸ ਵੀ ਫੇਲ ਹੋ ਗਈ, ਸਾਇੰਸ ਨੂੰ ਵੀ ਨਹੀਂ ਅਜੇ ਤੱਕ ਪਤਾ ਲੱਗਾ ਕਿ ਜਲ ਆਉਂਦਾ ਕਿੱਥੋਂ। ਤੇ ਆ ਜਾਓ, ਤੁਹਾਨੂੰ ਇਤਿਹਾਸ ਬਾਰੇ ਵੀ ਜਾਣੂ ਕਰਾਉਣੇ ਆ।
ਅਜੇ ਵੀ ਆਉਂਦਾ।
ਹਾਂ, ਤੇ ਤੁਹਾਨੂੰ ਵਿਖਾਉਣੇ ਵੀ। ਦੇਖੋ ਜੀ, ਜਲ ਆ ਰਿਹਾ ਬਹੁਤ ਸਪੀਡਾਂ ਨਾਲ ਆਉਂਦਾ। ਜੀ ਸੰਗਤ ਜੀ, ਆਹ ਜਲ ਆ ਰਿਹਾ ਜੇ, ਆਪੇ ਆਉਂਦਾ ਵਾ।
ਆਪੇ ਆਉਂਦਾ ਹੈ ਜਲ।
ਤੇ ਜੇ ਤੁਹਾਨੂੰ ਅੱਗੇ ਦਿਖਿਆ, ਦਿਖਾਉਣ ਦਿੱਤਾ ਬਾਬਿਆਂ ਨੇ ਤੇ ਜ਼ਰੂਰ ਦਿਖਾਵਾਂਗੇ। ਤੇ ਬਾਬਾ ਹਾਂਜੀ ਧੱਕੇ ਹੀ ਤੋਂ ਜਾਂਦਾ ਵਾ, ਬੰਦ ਹੀ ਆ ਬਾਬਾ ਬਾਹਰ। ਇਹ ਹੈਗੀ ਆ ਜੀ ਦਰਸ਼ਨੀ ਡਿਉਢੀ, ਤੇ ਬਾਬੇ ਨੇ ਮਨਾ ਕਰ ਦਿੱਤਾ ਸਾਨੂੰ ਪੰਜਾ ਦਿਖਾਉਣ ਤੋਂ, ਕਿਉਂਕਿ ਉੱਥੇ ਕੈਮਰਾ ਅਲਾਊਡ ਨਹੀਂ ਆ, ਲਾਊਡਰ ਨਹੀਂ ਆ।
ਮੈਨੂੰ ਲੱਗਾ ਇਹ ਪੰਜਾ ਤੇ ਪੈਰ ਦਾ ਹੋਣਾ।
ਹੋ ਸਕਦਾ ਥੋੜ੍ਹਾ ਬਹੁਤਾ ਕੈਪਚਰ ਵਿੱਚ ਆਇਆ ਹੋਵੇ।
ਮੈਨੂੰ ਲੱਗਾ ਪੰਜਾ ਹੱਥ ਨਾਲ ਹੋਣਾ ਕਰੇ।
ਤੇ ਬਾਬੇ ਦੀ ਵੀ ਗੱਲ ਸਹੀ ਆ, ਇੱਕ ਜਣਾ ਫੋਨ ਖੋਲਦਾ ਫਿਰ ਮਗਰ ਸਾਰੇ ਫੋਨ ਨਾਲ ਹੀ ਹੋ ਜਾਂਦੇ ਆ।
ਪਾ ਯਾਰ ਇਹ ਪੰਜਾ ਹੱਥ ਨਾਲ ਹੋਣਾ।
ਤੇ ਪੈਰ ਦਾ ਪਹਿਲਾਂ ਇਹਨਾਂ ਬਾਬਿਆਂ ਹੁਣ ਬਣਾਇਆ ਵਾ।
ਕੀ?
ਆਹ ਗੁਰਦੁਆਰੇ ਦਾ ਸਾਈਟ ਦੇਖ ਲਓ, ਸਾਰਾ ਘੁਮਾ ਕੇ ਤੁਹਾਨੂੰ ਵਿਖਾ ਦਿੰਦਾ ਏਰੀਆ। ਲਓ ਜੀ ਵਾਹਿਗੁਰੂ ਜੀ, ਤੁਹਾਨੂੰ ਆਪਾਂ ਲੈ ਕੇ ਜਾ ਰਹੇ ਹਾਂ ਹੁਣ ਲੰਗਰ ਘਰ ਵਿੱਚ, ਨਾਨਕ ਝੀਰਾ ਲੰਗਰ ਘਰ। ਤੇ ਫੋਨ ਦੀ ਬੈਟਰੀ ਬਿਲਕੁਲ ਲੋ ਹੋ ਗਈ, 2-3% ਰਹਿ ਗਈ ਆ। ਬਾਬਾ ਮਾਨ ਸਿੰਘ ਜੀ।
ਮੇਰੇ ਚੌਲ ਹੀ ਖਾਣੇ ਜੀ, ਚੌਲ ਹੋਏ।
ਚੌਲ ਹੋਣਗੇ, ਚੌਲ ਕਿਉਂ ਨਾ ਹੋਣਗੇ, ਤੇਰੀ ਡਿਮਾਂਡ ਪੂਰੀ ਕੀਤੀ ਜਾਊਗੀ। ਨਾ ਹੋ ਗਈ ਤੇ ਬਾਬੇ ਤੋਂ ਕੱਚਿਆਂ ਦਾ ਫੱਕਾ ਮਰਾ ਦੇ।
ਇਹ ਚੌਲ ਹੋਏ।
ਜੇ ਨਾ ਵੀ ਹੋਣਗੇ ਨਾ,
ਹੁਣ ਡਿਮਾਂਡ ਜਾਰੀ ਵਧਣ ਦੀ, ਹੁਣ ਚੌਲ ਨਹੀਂ ਮਿਲਣੇ।
ਆਹ ਸੇਵਾ ਪਾਪੜ ਜੇ ਨਾ ਵੀ ਹੋਣਗੇ ਨਾ, ਲੈ ਤੇਰੀ ਡਿਮਾਂਡ ਹੋਵੇ ਤੇ ਭਾਂਡੇ ਲਿਆਉਣੇ ਪੈਂਦੇ ਈ, ਭਾਂਡੇ ਲਿਆਉਣੇ ਪੈਂਦੇ ਈ।